ਲਾਲਚੰਦ ਕਟਾਰੂਚੱਕ ਜੀ ਸਾਡੇ ਨਾਲ ਨੇ। ਸਰ, ਜਿਹੜਾ ਇਹ ਬਿੱਲ ਅੱਜ ਪਾਸ ਹੋਇਆ ਵਿਧਾਨ ਸਭਾ ਦੇ ਵਿੱਚ, ਇਸ ਦੀ ਕੀ ਟੈਕਨੀਕਲੀਜ਼ ਨੇ ਤੇ ਇਹ ਕਿਸ ਤਰ੍ਹਾਂ ਦੇ ਨਾਲ ਲੋਕਾਂ ਨੂੰ ਫਾਇਦਾ ਦੇਵੇਗਾ?
ਨਹੀਂ, ਮੈਂ ਸਮਝਦਾ ਵੀ ਬਹੁਤ ਵੱਡਾ ਇਤਿਹਾਸਕ ਫੈਸਲਾ ਔਰ ਅੱਜ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਜਿਹੜਾ ਸਦਨ ਦੇ ਅੰਦਰ ਜਿਸ ਤਰ੍ਹਾਂ ਉਹਨਾਂ ਨੇ ਇਸ ਗੈਰ ਕਾਨੂੰਨੀ ਕਲੋਨੀਆਂ ਨੂੰ ਅਗਾਂਹ ਤੋਂ ਬੰਦ ਕਰਨ ਦੇ ਲਈ ਔਰ ਜਿਹੜੇ ਲੱਖਾਂ ਉਹ ਲੋਕ ਨੇ ਜਿਨ੍ਹਾਂ ਨੇ ਛੋਟੀ ਛੋਟੀ ਪੂੰਜੀ ਆਪਦੇ ਕੰਮਾਂ ਕਾਜਾਂ ਤੋਂ, ਆਪਣੀਆਂ ਤਨਖਾਹਾਂ ਚੋਂ ਕਹਿ ਲਓ, ਆਪਣੇ ਕਿਸੇ ਕੰਮ ਚੋਂ ਜੋੜ ਕੇ ਪਲਾਟ ਲਏ ਸਨ, ਤੋ ਇਸ ਉਮੀਦ ਦੇ ਨਾਲ ਵੀ ਸਾਡੇ ਪਰਿਵਾਰਾਂ ਨੂੰ, ਸਾਨੂੰ ਸੱਤ ਚੰਗਾ ਮਿਲੂਗਾ, ਉਹ ਬਹੁਤ ਵੱਡੀ, ਮੈਂ ਸਮਝਦਾ ਵੀ ਬਹੁਤ ਵੱਡੀ ਖੱਜਲ ਖੁਆਰੀ ਤੋਂ ਲੋਕਾਂ ਨੂੰ ਬਚਾਇਆ। ਔਰ ਵਿਸ਼ੇਸ਼ ਤੌਰ ਤੇ ਇਸ ਮਤੇ ਦੇ ਅੰਦਰ ਜਿਹੜਾ ਅੱਜ ਬਣਿਆ ਆ, ਇਹਦੇ ਅੰਦਰ ਆਉਣ ਵਾਲੇ ਸਮੇਂ ਤੋਂ ਗੈਰ ਕਾਨੂੰਨੀ ਕਲੋਨੀਆਂ ਕੱਟਣ ਦਾ ਦਰਵਾਜ਼ਾ ਬੰਦ ਕਰ ਦਿੱਤਾ ਹੈ। ਸੋ ਹੁਣ ਜਿਹੜਾ ਵੀ ਕੋਈ ਕਲੋਨਾਈਜ਼ਰ ਹੈ, ਕਲੋਨੀ ਕੱਟੇਗਾ, ਜਿਹੜੇ ਪੈਰਾਮੀਟਰ ਤੈਅ ਕੀਤੇ ਆ, ਜਿਹੜੇ ਸਾਇੰਟੀਫਿਕ ਪੈਰਾਮੀਟਰ ਨੇ, ਉਹ ਪੂਰੇ ਕਰਨ ਤੋਂ ਬਾਅਦ ਹੀ ਉਹ ਕਲੋਨੀ ਕੱਟ ਪਾਊਗਾ। ਸੋ ਮੈਂ ਇਹ ਮਤਲਬ ਨਾਲ ਇਹ ਗੱਲ ਜੋੜਨਾ ਚਾਹੁੰਦਾ ਕਿ ਇੱਕ ਹੋਰ ਵੀ ਹਿਸਟੋਰੀਕਲ ਗੱਲ ਨਾਲ ਇਹ ਆ ਵੀ ਇਹ ਮਤਾ ਸਰਬਸੰਮਤੀ ਨਾਲ ਅਸੈਂਬਲੀ ਨੇ ਪਾਸ ਕੀਤਾ। ਇਹਦੇ ਅੰਦਰ ਕਿਸੇ ਵੀ ਵਿਰੋਧੀ ਧਿਰ ਨੇ ਕੋਈ ਮਤਲਬ ਜਿਹੜਾ ਮਤੇ ਦੇ ਖਿਲਾਫ ਨਹੀਂ, ਬਲਕਿ ਸਰਬਸੰਮਤੀ ਨਾਲ ਮਤਾ ਪਾਸ ਕੀਤਾ। ਔਰ ਇਸ ਮਤੇ ਦਾ ਚਿਰ ਸਥਾਈ ਪੰਜਾਬ ਦੀ ਇਕੋਨਮੀ ਨਾਲ ਜਿਹੜਾ ਖਿਲਵਾੜ ਹੁੰਦਾ ਸੀ, ਖਾਸ ਕਰਕੇ NOC ਦਾ ਬਹਾਨਾ ਬਣਾ ਕੇ ਜਿਹੜੀ ਕਰਪਸ਼ਨ ਹੁੰਦੀ ਸੀ ਇਹਦੇ ਅੰਦਰ ਤਹਿਸੀਲ ਦਫ਼ਤਰਾਂ ਦੇ ਵਿੱਚ, ਰਜਿਸਟਰੀਆਂ ਦੇ ਵੇਲੇ, ਉਹ ਕਰਪਸ਼ਨ ਵੀ ਬੰਦ ਹੋ ਗਈ।
ਸਜ਼ਾ ਦਾ ਵੀ ਪ੍ਰਾਵਧਾਨ ਸੀ ਜਿਹੜਾ, ਉਹਦੇ ਵਿੱਚ ਵੀ ਵਾਧਾ ਕੀਤਾ ਗਿਆ।
ਹਾਂ, ਬਿਲਕੁਲ, ਸਜ਼ਾ ਔਰ ਜੁਰਮਾਨੇ ਦਾ ਬਹੁਤ ਵੱਡੀ ਪੱਧਰ ਤੇ ਵਾਧਾ ਕੀਤਾ। 5 ਕਰੋੜ ਤੱਕ ਦਾ ਜਿਹੜਾ ਉਹ ਜੁਰਮਾਨਾ ਲਾਉਣ ਦਾ ਇਸ ਅੱਜ ਦੇ ਮਤੇ ਦੇ ਅੰਦਰ ਫੈਸਲਾ ਹੋਇਆ ਔਰ ਸਜ਼ਾ ਦਾ ਵੀ ਸਾਲਾਂ ਦੀ ਸਜ਼ਾ ਦਾ ਅੱਜ ਵਿੱਚ ਪ੍ਰਾਵਧਾਨ ਹੈਗਾ। ਸੋ ਹਰ ਪੱਖ ਤੋਂ ਬੜਾ ਇਹ ਸਫਲ ਮੈਂ ਸਮਝਦਾ ਵੀ ਇਹ ਮਤਾ ਪਾਸ ਅੱਜ ਹੋਇਆ ਔਰ ਪੰਜਾਬ ਦੇ ਉਹਨਾਂ ਲੱਖਾਂ ਲੋਕਾਂ ਨੂੰ ਬਹੁਤ ਵੱਡੀ ਰਾਹਤ ਹੈ।
ਬਹੁਤ ਸ਼ੁਕਰੀਆ। ਤਾਂ ਲਾਲਚੰਦ ਕਟਾਰੂਚੱਕ ਸਾਡੇ ਨਾਲ ਇਸ ਬਿੱਲ ਦੇ ਬਾਰੇ ਜਿਹੜੀ ਹੈਗੀ ਉਹ ਜਾਣਕਾਰੀ ਦੇ ਰਹੇ ਸਨ। ਕੈਮਰਾ।